ਕਰ ਦਵਾਂਗੇ ਆਪਾਂ।
ਟਾਇਰ ਟੱਪਾ ਨਵਾਂ ਪਿਆ, ਡਨਲੱਪ ਕੇ ਟਾਇਰ ਹੈ ਚਾਰੇ, ਵਧੀਆ ਕਾਰ ਹੈ ਜੀ।
ਹਾਂ ਹਾਂ
ਇਹ ਦੇ ਦੇ ਕਾਰ ਜੀ ਆਪਾਂ ਜੀ ਲਾਸਟ ਜੀ 2,95,000 ਕੀ।
18 ਮਾਡਲ ZDI, 6.5 ਲੱਖ ਰੁਪਏ ਡਿਮਾਂਡ ਹੈ, ਬਾਕੀ ਮੌਕੇ ਤੇ ਕੁਛ ਨਾ ਕੁਛ।
ZDI, ਹਾਂਜੀ, ਮੌਕੇ ਦੇ। ਹਾਂਜੀ ਹਾਂਜੀ ਹਾਂ, ਵਧੀਆ ਕਾਰ ਹੈ ਜੀ, ਇੰਜਣ ਗੇਅਰ ਵੀ ਵਧੀਆ।
ਕਸਟਮਰ ਦੀ ਕਾਰ ਹੈ। ਹਾਂ ਹਾਂ ਇਹ ਚੱਲੀ ਕਿੰਨੀ ਕੁ ਹੋ ਗਈ ਇਹ?
ਇਹ ਚੱਲੀ ਵੀ ਹੈਗੀ ਹੈ 18-19 ਹਜ਼ਾਰ ਚੱਲੀ ਵੀ ਹੈ ਜੀ।
18-19 ਹਜ਼ਾਰ ਕਿਲੋਮੀਟਰ ਜਿਹੜੀ ਕਾਰ ਤੁਹਾਡੀ ਇਹ ਚੱਲੀ ਹੋਈ ਹੈ ਬਾਈ।
ਹਾਂਜੀ,
ਚੈੱਕ ਕਰ ਲਓ ਨਾ, ਇਹਦੇ ਤਾਂ ਦੇਖਣ ਦੀ ਵੀ ਲੋੜ ਨਹੀਂ, ਇਹ ਨਵੀਂ ਗੱਡੀ ਹੈ, ਸਾਰਾ ਕੁਝ ਨਾਲ ਦਾ ਹੈ, ਟਾਇਰ ਨਵੇਂ ਆ।
ਦੇਖਣ ਲੋੜ ਹੀ ਨਹੀਂ ਹੈ ਜੀ, ਨਵੀਂ ਗੱਡੀ ਹੈ ਜੀ। ਹਾਂਜੀ, ਵੀ ਹੈ
24 ਮਾਡਲ, 6 ਲੱਖ ਤੇ 50,000 ਡਿਮਾਂਡ ਹੈ।
ਸੋ ਇਹ ਆ ਗਈ 18 ਜੀ, ਰਜਿਸਟਰ 19 ਜੀ।
ਹਾਂਜੀ, ਠੀਕ ਹੈ।
ਹਾਂਜੀ, 18/19 ਜੀ।
ਕਿੰਨੇ ਪੈਸੇ?
ਇਹ 4.5 ਲੱਖ ਦੀ ਹੈ ਜੀ, ਪੰਜਾਬ ਨੰਬਰ ਹੈ ਜੀ।
ਸਹੀ ਗੱਲ ਹੈ। ਅੱਛਾ, ਕਿੰਨੇ ਦੀ ਕਾਰ?
ਇੰਸ਼ੋਰੈਂਸ ਪੇਪਰ ਫੁੱਲ ਪਏ ਆ, ਟਾਇਰ ਨਵਾਂ, 1 ਰੁਪਿਆ ਨਹੀਂ ਗੱਡੀ ਉੱਪਰ ਲਾਣਾ, ਸਿਰਫ ਨਾਮ ਕਰਾਣੀ ਹੈ, ਗੱਡੀ ਟ੍ਰਾਂਸਫਰ ਕਰਾਣੀ ਹੈ ਜੀ।
ਹੂੰ ਹੂੰ ਠੀਕ ਹੈ।
ਆਟੋਮੈਟਿਕ ਇਸਕੀ 20 ਤੇ ਪਲੱਸ 25 26 26 ਦੀ ਐਵਰੇਜ ਦੇਈ ਜਾਂਦੀ, 7 ਗੇਅਰ ਆਉਂਦੇ ਇਸ ਆਟੋ ਮਾ ਜੀ।
ਬਹੁਤ ਅੱਛਾ, 7,
ਹਾਂਜੀ, ਇਹ ਪਤਾ ਨਹੀਂ ਕਿਸੇ ਨੇ ਛੋਟੀ ਗੱਡੀ ਮੈਂ ਪਹਿਲੇ 7 ਗੇਅਰ ਆਉਂਦੇ ਜਿਹੜੇ ਆਟੋ ਨੂੰ।
ਠੀਕ ਹੈ।
ਹਾਂਜੀ, ਸਾਰੀ ਗੱਡੀ ਓਰੀਜਨਲ ਹੈ ਜੀ, ਸਾਰੀ ਗੱਡੀ ਸਾਫ ਸੁਥਰੀ ਓਰੀਜਨਲ, ਟਾਇਰ ਟੱਪਾ ਨਵਾਂ ਪਿਆ।
155 ਦੇ, 155 ਦੇ ਵਿੱਚ।
ਹਾਂਜੀ, ਫੁੱਲ ਇੰਸ਼ੋਰੈਂਸ ਪਈ ਹੈ ਜੀ।
ਹੂੰ ਹੂੰ ਲਓ ਜੀ, 1,55,000 ਦੀ ਕਾਰ ਮਿਲ ਜਾਣੀ ਬਈ।
ਹਾਂਜੀ,
ਬਾਕੀ ਮਤਲਬ ਗੱਲ ਕਰਾਂ ਵੀ ਯਾਰ, ਜੇ ਕਿਸੇ ਨੇ ਪ੍ਰੀਮੀਅਮ ਕਾਰ ਲੈਣੀ ਆ, ਸਿਰਫ ਔਰ ਸਿਰਫ 6 ਲੱਖ ਰੁਪਏ।
ਵਧੀਆ ਲੱਗਦੀ ਸਾਰੇ।
ਇਹਦਾ ਰੇਟ ਸੁਣਿਓ ਬਈ ਤੁਸੀਂ ਬਈ, ਹਨਾ, ਵੀ ਗੱਲ ਕਰਾਂ ਵੀ ਬਹੁਤ ਘੱਟ ਰੇਟ ਦੇ ਵਿੱਚ ਉੱਚਾ ਮਾਡਲ ਕਾਰ।
ਉੱਚਾ 18 ਮਾਡਲ ਜੀ।
ਹਾਂਜੀ,
ਹਾਂਜੀ, ਪੰਜਾਬ ਨੰਬਰ ਹੈ ਜੀ।
ਪੈਸੇ?
1,40,000।
ਹਾਂਜੀ ਬਈ ਮਿੱਤਰੋ, ਸਤਿ ਸ੍ਰੀ ਅਕਾਲ। ਤੇ ਅੱਜ ਆਪਾਂ ਤੁਹਾਨੂੰ ਉਸ ਕਾਰ ਬਾਜ਼ਾਰ ਤੇ ਲੈ ਕੇ ਆ ਗਏ ਬਾਈ ਜਿੱਥੇ ਕਾਰਾਂ ਤੁਹਾਨੂੰ ਸਸਤੀਆਂ ਮਿਲਣੀਆਂ ਮਿਲਣੀਆਂ, ਵਧੀਆ ਕਾਰਾਂ, ਨਾਨ ਐਕਸੀਡੈਂਟਲ ਕਾਰਾਂ ਤੇ ਚੰਗੇ ਇੰਜਨ ਗੇਅਰ ਵਾਲੀ ਕਾਰਾਂ ਤੁਹਾਨੂੰ ਮਿਲਣਗੀਆਂ। ਢਿੱਲੋਂ ਸਾਹਿਬ ਲਵੇ ਅੱਜ ਆਪਾਂ ਆਏ ਹਾਂ tri city car Mohali sector 77 ਦੇ ਵਿੱਚ ਬਾਈ। ਸਤਿ ਸ਼੍ਰੀ ਅਕਾਲ ਵੀਰੇ, ਟੂਰ ਵਧੀਆ ਰਿਹਾ?
ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਠਾਕ ਹੈ? ਵਧੀਆ ਜੀ, ਵਧੀਆ ਰਿਹਾ।
ਵਿਦੇਸ਼ ਦਾ ਟੂਰ ਲੈ ਕੇ ਆਏ ਨੇ ਬਾਈ ਹੋਰੀ, ਹਨਾ? ਤੇ
ਜਹਾਜ਼ ਨੇ ਡਰਾ ਦੇ ਆਂਦੇ ਜਦੋਂ।
ਠੀਕ ਹੈ,
ਉਹ ਠੀਕ, ਵਧੀਆ ਰਿਹਾ ਟੂਰ ਵੀ।
ਵਧੀਆ ਰਿਹਾ।
ਹਾਂਜੀ ਹਾਂ, ਵਧੀਆ, ਬਿਲਕੁਲ ਬਿਲਕੁਲ
ਚਲੋ ਬਾਈ, ਘੁੰਮਣਾ ਫਿਰਨਾ ਜ਼ਰੂਰੀ ਆ। ਸਾਰੇ ਮਿੱਤਰਾਂ ਨੂੰ ਕਹਿਣਾ ਬਈ, ਹਨਾ, ਥੋੜੇ ਪੈਸੇ ਇਕੱਠੇ ਕਰਕੇ ਘੁੰਮਣ ਲੰਘ ਜਾਇਆ ਕਰੋ, ਜ਼ਰੂਰੀ ਆ ਬਾਈ, ਹਨਾ, ਦਿਮਾਗ ਸੈੱਟ ਰਹਿੰਦਾ ਬਾਈ।
ਜ਼ਰੂਰੀ ਹੈ, ਜ਼ਰੂਰੀ ਹੈ, ਜ਼ਰੂਰੀ ਕੰਮ ਤਾਂ ਚੱਲੀ ਜਾਣੇ, ਸਹੀ ਗੱਲ ਹੈ ਜੀ।
ਕੰਮ ਤਾਂ ਚੱਲੀ ਜਾਣੇ ਨੇ ਬਾਈ ਸਾਰੀ ਉਮਰ, ਹਨਾ। ਤੇ ਚਲੋ ਬਾਈ, ਹਨਾ, ਤੇ ਤੁਹਾਨੂੰ ਕਾਰਾਂ ਦਿਖਾਉਣਾ।
ਜ਼ਿੰਦਗੀ ਆ ਪਤਾ ਨਹੀਂ ਕਦੇ ਕਿੱਥੇ ਕਿਆ ਹੋ ਜਾਣਾ, ਘੁੰਮਣਾ ਚਾਹੀਦਾ ਇਸ ਕਦੇ ਘੁੰਮ ਫਿਰ ਲਓ ਆਪਣਾ ਪਹਿਲਾਂ।
ਹਾਂ, ਪਤਾ ਕਦੋਂ ਪਟਾਕਾ ਪੈ ਜੇ ਬਾਈ, ਹਨਾ।
ਹਾਂਜੀ ਹਾਂ,
ਤੇ ਪਹਿਲੀ ਕਾਰ ਅੱਜ ਆਪਣੇ ਲਈ ਬਾਈ, ਹਨਾ, ਬਰੇਜ਼ਾ ਕਾਰ। ਕੰਡੀਸ਼ਨ ਚੈੱਕ ਕਰ ਲਓ, ਬਹੁਤ ਸੋਹਣੀ ਨਵੀਂ ਵਰਗੀ ਕਾਰ ਪਈ ਆ। ਤੇ ਚੈੱਕ ਕਰ ਲਓ ਤੁਸੀਂ ਬਾਈ, ਕੋਈ ਕਮੀ ਕਾਰ 'ਚ ਵੀਰੇ, ਕੁਝ ਕਰਾਉਣਾ?
ਕੋਈ ਕਮੀ ਨਹੀਂ ਹੈ ਜੀ, ਵਧੀਆ ਜੀ। ਚੰਡੀਗੜ੍ਹ ਮੋਹਾਲੀ ਕਹਿੰਦਾ ਕਾਰਾਂ ਆਪਣੇ ਕੋਲ ਜੀ, ਸਾਫ ਸੁਥਰੀਆਂ ਜੀ।
ਹਾਂ, ਠੀਕ ਹੈ।
ਹਾਂਜੀ,
ਤੇ ਬਾਈ ਦੇਖੋ, ਕਾਰ ਹੈ ਨਾ ਸੋਹਣੀ, ਅੰਦਰੋਂ ਦਿਖਾ ਦਈਏ ਤੁਹਾਨੂੰ ਇੱਕ ਵਾਰ, ਆਜੋ।
ਸਟੱਪਣੀ ਵੀ ਗੱਡੀ ਲੱਗੀ ਨਹੀਂ ਹੈ ਜੀ, ਇਦਾਂ ਹੀ ਪਈ ਹੈ ਨਵੀਂ ਆਈ ਵੀ।
ਬਹੁਤ ਸਾਫ ਪਈ ਹੈ ਕਾਰ ਬਾਈ, ਹਨਾ, ਟਾਇਰ ਟੂਰ ਐਨ ਵਧੀਆ।
ਹਾਂਜੀ, 17 ਮਾਡਲ ਆਈ, ZDI ਜੀ,
ਆ ਚੈੱਕ ਕਰ ਲਓ ਬਾਈ ਅੰਦਰੋਂ ਵੀ ਕਾਰ। ਇਹ ZDI plus ਕਿਹੜੀ ਹੈ?
ZDI ਹੈ ਜੀ।
ZDI, ਠੀਕ ਹੈ।
ਹਾਂਜੀ
ਡੀਜ਼ਲ ਦੇ ਵਿੱਚ ਕਾਰ ਮਿਲ ਰਹੀ ਹੈ ਤੁਹਾਨੂੰ ਬਾਈ, ਵਧੀਆ ਕਾਰ ਪਈ ਆ। ਤੇ ਮਹਾ ਉਹੀ ਗੱਲ ਬਈ, ਕੰਡੀਸ਼ਨ ਦੇ ਹਿਸਾਬ ਨਾਲ ਇਦਾਂ ਲੱਗ ਰਹੀ ਹੈ ਵੀ ਟਰਾਈ ਲੈਣ ਦੀ ਲੋੜ ਹੀ ਨਾ ਪਵੇ ਸ਼ਾਇਦ।
ਹਾਂਜੀ, ਮੈਡਮ ਕੀ ਹੱਥ ਚਲੀ ਵੀ ਹੈ ਓਨਰ ਦੇ।
ਠੀਕ ਹੈ, ਠੀਕ ਹੈ।
ਹਾਂਜੀ, ਲੇਡੀਜ਼ ਡਰਾਈਵ ਹੋਈ ਵੀ ਹੈ ਜੀ।
ਓਨਰ ਫਸਟ ਹੀ ਹੈ।
ਹਾਂਜੀ,
ਅੱਛਾ, ਕਿੰਨੇ ਪੈਸਿਆਂ ਦੀ ਕਾਰ ਹੈ?
ਇਹ 6.5 ਲੱਖ ਰੁਪਇਆ ਕਹਿੰਦੇ, ਥੋੜਾ ਬਹੁਤਾ ਮਾਣ ਤਾਣ ਕਰ ਲੇਂਗੇ। ਹਾਂਜੀ, ਰੇਟ 6.5 ਲੱਖ ਰੁਪਇਆ ਕਹਿੰਦੇ, ਬਾਕੀ ਥੋੜਾ ਬਹੁਤਾ ਮਾਣ ਤਾਣ ਕਰਦੇ ਆ ਤੁਹਾਡੇ ਕਰਕੇ।
ਅੱਛਾ, ਰੇਟ ਦੀ ਗੱਲ ਕਰੀਏ, ਰੇਟ ਕਿੰਨਾ ਕੁ ਹੈ? ਠੀਕ ਹੈ।
17 ਮਾਡਲ ZDI ਹੈ ਜੀ, ZDI।
17 ਮਾਡਲ ZDI, 6.5 ਲੱਖ ਰੁਪਏ ਡਿਮਾਂਡ ਹੈ, ਬਾਕੀ ਮੌਕੇ ਤੇ ਕੁਛ ਨਾ ਕੁਛ।
ਹਾਂਜੀ, ਮੌਕੇ ਦੇ। ਹਾਂਜੀ ਹਾਂਜੀ ਹਾਂ, ਵਧੀਆ ਕਾਰ ਹੈ ਜੀ, ਇੰਜਣ ਗੇਅਰ ਕੀ ਵਧੀਆ ਗੱਡੀ ਜੀ।
ਕਸਟਮਰ ਦੀ ਕਾਰ ਹੈ। ਹਾਂ ਹਾਂ ਅੱਛਾ, ਆਪਣੇ ਲਈ ਅੱਜ ਕਸਟਮਰਾਂ ਦੀ ਕਿੰਨੀਆਂ ਕਾਰਾਂ ਨੇ?
ਕਸਟਮਰ ਦੀ ਜ਼ਿਆਦਾ ਹੁੰਦੀ ਆ ਆਪਣੇ ਕੋਲ ਜੀ। ਇਹ ਵੀ ਕਸਟਮਰ ਦੀ ਖੜੀ ਹੈ 24 ਮਾਡਲ ਜੀ।
ਠੀਕ ਹੈ, ਓਕੇ।
ਤੇ ਗੱਲ ਕਰਾਂ ਵੀ ਉਰੇ ਤੁਹਾਨੂੰ ਜ਼ਿਆਦਾਤਰ ਘਰੇਲੂ ਕਾਰਾਂ ਮਿਲਣਗੀਆਂ ਬਾਈ, ਇਹ ਨਹੀਂ ਹੈਗਾ ਵੀ ਤੁਹਾਨੂੰ ਬਾਈ ਉਰੋਂ ਕੋਈ ਬਾਹਰਲੀਆਂ ਕਾਰਾਂ।
ਹਾਂਜੀ, ਇਹ ਜਿੱਦਾਂ ਕਿ ਲੋਕਲ ਏਰੀਆ, ਲੋਕਲ ਅਸੀਂ ਹੈ, ਜਾਣ ਪਛਾਣ ਹੈਗੀ ਸਾਰੇ ਤਕਰੀਬਨ ਇੱਥੇ ਜੀ, ਅਗਲਾ ਖੜਾ ਜਾਂਦਾ ਸਾਡੇ ਕੋਲ ਵੇਚਣ ਨੂੰ ਜੀ।
ਹਾਂ ਹਾਂ ਠੀਕ ਹੈ, ਵੀ ਉਹ ਨਹੀਂ ਬਾਈ ਤੁਹਾਨੂੰ ਜਮੀ ਖੱਚ ਕਾਰਾਂ, ਜਮੀ ਬਹੁਤ ਨਵੀਆਂ ਕਾਰਾਂ ਮਿਲਣਗੀਆਂ ਤੁਹਾਨੂੰ ਬਾਈ, ਹਨਾ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਸਾਫ ਸੁਥਰੀਆਂ ਜੀ।
ਤੇ ਸਾਰੀਆਂ ਪ੍ਰਾਈਵੇਟ ਚੱਲੀ ਹੋਈਆਂ ਕਾਰਾਂ, ਕਿਉਂਕਿ ਹਨਾ ਕਈ ਬਾਈ ਕਈਆਂ ਦੇ ਕਮੈਂਟ ਆਉਂਦੇ ਨੇ ਬਾਈ ਹਨਾ ਤੁਹਾਡੀ ਕਮਰਸ਼ੀਅਲ ਕਾਰਾਂ ਹੁੰਦੀਆਂ ਵੀ ਪ੍ਰਾਈਵੇਟ ਕਰੀ।
ਹਾਂ, ਬਿਲਕੁਲ ਬਿਲਕੁਲ। ਨਹੀਂ, ਕਮਰਸ਼ੀਅਲ ਤਾਂ ਵੀਰੇ ਕਰਦੇ ਨਹੀਂ ਕਦੀ, ਨਾ ਵੇਚੀ ਜ਼ਿੰਦਗੀ ਮੈਂ ਕਮਰਸ਼ੀਅਲ ਤਾਂ ਜੀ।
ਹਾਂ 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 ਠੀਕ ਹੈ ਜੀ।
ਹਾਂਜੀ, ਇਹ 24 ਮਾਡਲ ਹੈ ਜੀ।
ਆ ਇਹ ਮਾਡਲ 24। ਅੱਛਾ, ਓਨਰ ਫਸਟ ਹੀ ਹੈ।
ਹਾਂਜੀ, ਫਸਟ ਜੀ, ਪੰਜਾਬ ਨੰਬਰ ਹੈ ਜੀ।
ਠੀਕ ਹੈ।
ਹਾਂਜੀ,
ਲਓ ਜੀ, ਇਹਦੇ ਵਿੱਚ ਟਿੰਟਡ ਗਲਾਸ ਆਉਂਦੇ ਬਾਈ, ਹਨਾ।
ਇਹ ਵੀ 6-7 ਮਹੀਨੇ ਪੁਰਾਣੀ ਹੈ ਜੀ, 7ਵੇਂ ਮਹੀਨੇ ਕੀ ਹੈ ਜੀ, 24 ਇਹ।
ਇਹਨੂੰ ਤਾਂ ਕੀ ਹੁੰਦਾ ਜੀ। ਇਹ ਚੱਲੀ ਕਿੰਨੀ ਕੁ ਹੋ ਗਈ?
ਇਹ ਚੱਲੀ ਵੀ ਹੈਗੀ ਹੈ 18-19 ਹਜ਼ਾਰ ਚੱਲੀ ਵੀ ਹੈ ਜੀ।
18-19 ਹਜ਼ਾਰ ਕਿਲੋਮੀਟਰ ਜਿਹੜੀ ਕਾਰ ਤੁਹਾਡੀ ਇਹ ਚੱਲੀ ਹੋਈ ਹੈ ਬਾਈ।
ਹਾਂਜੀ,
ਚੈੱਕ ਕਰ ਲਓ ਨਾ, ਇਹਦੇ ਤਾਂ ਦੇਖਣ ਦੀ ਵੀ ਲੋੜ ਨਹੀਂ, ਇਹ ਨਵੀਂ ਗੱਡੀ ਹੈ, ਸਾਰਾ ਕੁਝ ਨਾਲ ਦਾ ਹੈ, ਟਾਇਰ ਨਵੇਂ ਆ, 24 ਮਾਡਲ ਕਾਰ ਹੈ।
ਦੇਖਣ ਲੋੜ ਹੀ ਨਹੀਂ ਹੈ ਜੀ, ਨਵੀਂ ਗੱਡੀ ਹੈ ਜੀ। ਹਾਂਜੀ
ਤੇ ਆਹ ਚੈੱਕ ਕਰ ਲਓ, ਆਹ 24 ਮਾਡਲ ਦੇ ਟਾਇਰ ਵੀ ਨਾਲ ਦੀ ਨੇ।
ਹਾਂਜੀ,
ਆਹ ਦੇਖੋ ਮਾਰਕਿੰਗ ਲਿਖੀ ਹੋਈ ਆ ਬਾਈ, ਤੇ ਕਾਰ ਤੁਸੀਂ ਲੈ ਜਾ ਸਕਦੇ ਹੋਗੇ ਟਰਾਈ ਸਿਟੀ ਕਾਰਸ ਤੋਂ ਬਾਈ।
ਨਵੀਂ ਸ਼ੇਪ ਵਾਲੀ ਹੈ ਜੀ। ਹਾਂਜੀ,
ਅੱਛਾ, ਕਿੰਨੇ ਪੈਸਿਆਂ ਦੀ ਕਾਰ ਆ?
ਇਹ ਜੀ 6.5 ਲੱਖ ਰੁਪਇਆ ਕਹਿੰਦੇ, ਥੋੜਾ ਬਹੁਤਾ ਮਾਣ ਤਾਣ ਹੋ ਜਾਏਗਾ ਜੀ।
ਇਹਦਾ ਵੀ 6.5 ਲੱਖ ਰੁਪਏ।
6.5 ਲੱਖ ਰੁਪਇਆ।
24 ਮਾਡਲ, 6 ਲੱਖ ਤੇ 50,000 ਡਿਮਾਂਡ ਹੈ, ਬਾਕੀ ਮੌਕੇ ਤੇ ਆ।
ਇੰਸ਼ੋਰੈਂਸ ਪਈ ਹੈ ਜੀ 2 ਸਾਲ ਕੀ ਜੀ।
ਹੂੰ ਹੂੰ ਹੂੰ
24 ਮਾਡਲ ਹੈ ਜੀ, 6 ਨਵੀਂ ਕਾਰ ਹੈ ਜੀ, ਇੱਕ ਦੇਖੇਗੀ ਜੀ, 7-8 ਮਹੀਨੇ ਪੁਰਾਣੀ ਜੀ।
ਨਵੀਂ ਹੈ ਬਾਈ, ਏਜੰਸੀ ਜੋ ਆਈ ਸਿੱਧਾ ਤੁਹਾਡੇ ਲਈ ਬਾਈ।
ਹਾਂਜੀ ਹਾਂਜੀ, ਵੈਂਟੋ ਜਿਹੜੀ ਸਭ ਤੋਂ ਜ਼ਿਆਦਾ ਪਸੰਦ ਕਰਦੇ ਆ ਜੀ।
ਆ ਗਈ ਆਪਣੇ ਲਵੇ ਵੈਂਟੋ ਇੱਕ। ਹਾਂ, ਮੇਰੇ ਲਈ ਵੀ ਹੈਗੀ।
ਹਾਂ, ਇੰਜਣ ਗੇਅਰ ਕੀ ਬਹੁਤ ਵਧੀਆ ਜੀ ਜਸ਼ਨ ਗੱਡੀ।
ਐਵਰੇਜ ਇੰਨੀ ਹੈ ਦੇ ਦੂ ਤੁਹਾਨੂੰ ਬਸ ਵੀ ਤੁਸੀਂ ਕਹੋਗੇ ਵੀ ਹਨਾ, ਤੇਲ ਪਾ ਕੇ ਭੁੱਲਣ ਵਾਲਾ ਕੰਮ ਆ।
ਹਾਂਜੀ, ਇਹ 11 ਰਜਿਸਟਰ 12 ਜੀ।
ਕਿਹੜਾ ਮਾਡਲ ਕਿਹੜਾ ਹੈ? 11/12।
ਹਾਂਜੀ, ਦਸੰਬਰ ਮਹੀਨੇ ਕੀ ਹੈ ਜੀ, ਗੱਡੀ ਸਾਫ਼ ਹੈ ਜੀ।
ਕਾਰ ਬਹੁਤ ਸੋਹਣੀ ਰੱਖੇ। ਠੀਕ ਹੈ ਜੀ, ਦਸੰਬਰ ਦੀ ਆ, 11/12।
ਹਾਂਜੀ,
ਇੱਕ ਵਾਰ ਅੰਦਰੋਂ ਚੈੱਕ ਕਰਾ ਦਿਓ ਕਾਰ ਬਾਈ,
ਸਾਰੀਆਂ ਲੋਕ ਖੋਲਦੇ ਅੱਗੇ।
ਅੰਦਰੋਂ ਚੈੱਕ ਕਰ ਲਓ, ਅੰਦਰੋਂ ਕਾਰ ਸੋਹਣੀ ਪਈ ਆ ਬਾਈ।
ਗੱਡੀ ਦੀ ਸੀਟ ਔਰ ਵਧੀਆ ਜੀ, ਫਸਟ ਓਨਰ ਗੱਡੀ, ਵੈਸੀ ਵਧੀਆ, ਪੰਜਾਬ ਨੰਬਰ ਹੀ ਗੱਡੀ ਹੈ ਜੀ।
ਹੂੰ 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 ਠੀਕ ਹੈ।
ਹਾਂਜੀ, ਇੰਟੀਰੀਅਰ ਨਵਾਂ ਪਿਆ ਜੀ, ਐਨ ਵਧੀਆ ਜੀ।
ਹੂੰ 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 ਵਧੀਆ ਪਈ, ਸਹੀ ਗੱਲ ਆ ਬਾਈ।
ਹਾਂਜੀ, ਇਹ ਬਈ ਬੁੱਕ ਕਰਨੇ ਵਾਲੀ ਕਾਰ, ਫਿਰ ਬਾਅਦ ਚ ਬਾਈ ਵੈਂਟੋ ਇਹ ਫੋਨ ਬਹੁਤ ਆਉਂਦੇ, ਵੈਂਟੋ ਵੈਂਟੋ ਇੰਨੇ ਵਾਰ ਵਿਕ ਜਾਂਦੀ ਹੈ ਵੀ।
ਹਾਂ ਹਾਂ, ਸਹੀ ਗੱਲ ਆ।
ਪੰਜਾਬ ਨੰਬਰ ਹੈ ਜੀ, ਇੰਸ਼ੋਰੈਂਸ ਪੇਪਰ ਫੁੱਲ ਪਏ ਆ, ਟਾਇਰ ਨਵਾਂ, 1 ਰੁਪਿਆ ਨਹੀਂ ਗੱਡੀ ਉੱਪਰ ਲਾਣਾ, ਸਿਰਫ ਨਾਮ ਕਰਾਣੀ ਹੈ, ਗੱਡੀ ਟਰਾਂਸਫਰ ਕਰਾਣੀ ਹੈ ਜੀ।
ਅੱਛਾ, ਕਿੰਨੇ ਦੀ ਕਾਰ? ਹੂੰ ਹੂੰ ਠੀਕ ਹੈ।
ਨਵੇਂ ਚੌਕੜਾ ਨਵਾਂ ਪਿਆ ਜੀ।
ਹੂੰ ਹੂੰ
ਇਹ ਗੱਡੀ ਲਾਸਟ ਦੇ ਦੇ 2,30,000 ਕੀ ਜੀ।
2,30,000 ਰੁਪਏ, 11 ਮਾਡਲ, 2,30,000 ਦੀ ਕਾਰ ਹੈ।
30,000 ਕੀ ਜੀ, 11 ਮਾਡਲ ਜੀ, 30,000 ਕੀ ਜੀ।
ਤੇ ਲੈ ਜਾਓ ਬਸ ਵੀ, ਆਨਲਾਈਨ ਟੋਕਨ ਕਰਕੇ ਕਾਰ ਲੈ ਜਾਓ, ਕੋਈ ਕਮੀ ਨਹੀਂ ਕਾਰ 'ਚ।
ਵਧੀਆ ਕਾਰ ਹੈ ਜੀ, ਲੈ ਜਾਓ। ਹਾਂਜੀ, ਬਿਲਕੁਲ ਬਿਲਕੁਲ, ਸਾਫ ਸੁਥਰੀ ਗੱਡੀ ਹੈ ਜੀ।
ਠੀਕ ਹੈ ਜੀ।
ਹਾਂਜੀ, ਇਹ 15 ਮਾਡਲ ਜੀ।
ਆ ਰੈਪਡ ਆ ਗਿਆ ਆਪਣੇ ਲਈ, ਇਹ ਕਿਹੜਾ ਮਾਡਲ ਹੈ? 15।
ਹਾਂਜੀ,
ਠੀਕ ਹੈ ਵੀਰੇ, ਕੰਡੀਸ਼ਨ ਦੀ ਨਵੀਂ।
ਨਵੀਂ ਜੀ।
ਠੀਕ ਹੈ ਜੀ।
ਹਾਂਜੀ,
ਲਓ ਜੀ ਬਾਈ, ਹਨਾ, ਕੰਡੀਸ਼ਨ ਦੀ ਨਵੀਂ ਕਾਰ ਹੈ, ਵਧੀਆ ਪਈ ਹੈ।
ਗਾਵਲਾ ਮਾਡਲ ਹੈ, ਟੱਚ ਇਹ ਲੱਗ ਰਿਹਾ, ਬੈਕ ਕੈਮਰਾ, ਟਾਇਰ ਟੱਪਾ ਨਵਾਂ ਹੈ ਜੀ, ਫੁੱਲ ਇੰਸ਼ੋਰੈਂਸ ਪਈ ਹੈ ਜੀ।
ਹਾਂ ਹਾਂ, ਕਿਹੜਾ ਮਾਡਲ ਹੈ?
15 ਜੀ, 15 ਕੀ ਵੀ ਲਾਸਟ ਕੀ ਰਜਿਸਟਰ 16 ਜੀ।
15। ਹੂੰ ਹੂੰ ਠੀਕ ਹੈ ਜੀ।
ਹਾਂਜੀ,
ਲਓ ਜੀ ਬਾਈ, ਚੈੱਕ ਕਰੋ, 15 ਦੀ ਹੈਗੀ ਕਾਰ, 16 ਬਟੇ ਰਜਿਸਟਰਡ ਹੈ। ਠੀਕ ਆ ਬਾਈ, ਅੰਦਰੋਂ ਇੰਟੀਰੀਅਰ ਵਗੈਰਾ ਚੈੱਕ ਕਰ ਲਓ।
ਹਾਂਜੀ, ਕਸਟਮਰ ਦੀ ਉਹ ਕਾਰ ਹੈ, ਕੱਪੜੇ ਕੱਪੜੇ ਵਿੱਚੇ ਪਏ ਆ ਜੀ।
ਠੀਕ ਹੈ।
ਹਾਂਜੀ, ਕਢਾਈ ਗਿਆ ਬਾਈ।
ਤੇ ਇਹ ਹੋ ਵੈਂਟੋ ਹੋ ਗਈ ਤੇ ਵੋਕਸਵੈਗਨ ਦੀ ਆਪਣਾ, ਠੀਕ ਹੈ, ਤੇ ਸਕੋਡਾ ਦੀ ਰੈਪਿਡ ਹੋ ਗਈ।
ਹਾਂਜੀ, ਸਕੋਡਾ ਦੀ।
ਇਹ ਦੋਨੇ ਇੱਕੋ ਘਰ ਦੀਆਂ ਕਾਰਾਂ ਬਈ, ਹਨਾ।
ਹਾਂ, ਇੱਕੇ ਘਰ ਦੀ। ਹਾਂਜੀ,
ਇਹਦਾ ਫਰੰਟ ਸ਼ੀਸ਼ਾ ਚੈੱਕ ਕਰ ਲਓ, ਵੋਕਸਵੈਗਨ ਦਾ ਸ਼ੀਸ਼ਾ ਆ ਤੇ 15 ਮਾਡਲ ਦਾ ਬਾਈ, ਹਨਾ।
ਨਾਲ ਦੇ ਜੀ ਦੋਨੇ ਸਾਫ ਸਾਫ ਸੁਥਰੀ ਗੱਡੀਆਂ।
ਸਾਰਾ ਕੁਝ ਸੇਮ ਹੁੰਦਾ, ਸਿਰਫ ਫਰੰਟ ਬੰਪਰ ਚੇਂਜ ਹੁੰਦਾ ਇਹਦਾ, ਇੱਕ ਬੋਨਟ ਚੇਂਜ ਹੁੰਦਾ ਬਸ, ਹਨਾ, ਜਾਂ ਲਾਈਟਾਂ ਬਸ, ਫਰੰਟ ਆਹੀ ਦੋ ਚੀਜ਼ਾਂ ਚੇਂਜ।
ਹਾਂਜੀ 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 ਹਾਂ, ਇੰਨਾ ਬਹੁਤਾ ਫਰਕ ਨਹੀਂ ਪੈਂਦਾ। ਹਾਂ, ਸ਼ੇਪਾਂ ਵਾ ਇੰਜਨ ਵੇਲ।
ਅੱਛਾ, ਕਿਹੜਾ ਮਾਡਲ ਹੈ?
ਇਹ 15 ਲਾਸਟ ਜੀ, ਰਜਿਸਟਰ 16 ਜੀ।
ਰੇਟ?
ਰੇਟ ਇਹ ਮਿਲ ਜਾਏਗੀ ਲਾਸਟ ਗੱਡੀ 3.5 ਲੱਖ ਰੁਪਏ ਦੀ ਲਾਸਟ ਮਿਲ ਜੂਗੀ ਜੀ। ਹਾਂਜੀ, ਲਾਸਟ ਮਿਲ ਜੂਗੀ ਜੀ।
3,50,000 ਦੀ ਲਾਸਟ ਕਾਰ ਮੈਂ। ਠੀਕ ਹੈ ਜੀ।
ਹਾਂਜੀ,
ਆ ਗਈ ਸੇਮ ਕਾਰ ਡਿਟੋ ਰੈਪਿਡ।
ਇਹ ਵੀ ਤੋਹਫੇ ਵਾਲੀ ਕਾਰ ਹੈ ਜੀ।
ਇਹ ਕਿਹੜਾ? ਹਾਂਜੀ, ਕਿੰਨਾ ਮਾਡਲ ਹੈ?
ਹਾਂਜੀ, ਇਹ ਹੈਗੀ ਹੈ ਜੀ 14, ਰਜਿਸਟਰ 15 ਜੀ।
ਹੂੰ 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 ਠੀਕ ਹੈ ਜੀ।
ਹਾਂਜੀ, ਪੰਜਾਬ ਨੰਬਰ ਹੈ ਜੀ, ਆਟੋਮੈਟਿਕ ਹੈ ਜੀ, ਹਾਈ ਲਾਈਨ।
ਅੱਛਾ, ਆਟੋਮੈਟਿਕ
ਹਾਂਜੀ, ਆਟੋਮੈਟਿਕ ਇਸਕੀ ਜੀ 20 ਦੇ ਪਲੱਸ 25 26 26 ਦੀ ਐਵਰੇਜ ਦੇਈ ਜਾਂਦੀ, 7 ਗੇਅਰ ਆਉਂਦੇ ਇਸ ਆਟੋ ਮਾ ਜੀ।
ਬਹੁਤ। ਅੱਛਾ, ਸੱਤ।
ਹਾਂਜੀ, ਇਹ ਪਤਾ ਨਹੀਂ ਕਿਸੇ ਨੇ ਛੋਟੀ ਗੱਡੀ ਮੈਂ ਪਹਿਲੇ 7 ਗੇਅਰ ਆਉਂਦੇ ਜਿਹੜੇ ਆਟੋ ਨੂੰ।
ਠੀਕ ਹੈ।
ਹਾਂਜੀ, ਹਰ ਗੇਅਰ ਵੀ 6 60 70 ਸਪੀਡ 'ਤੇ ਪੰਜਵਾਂ ਛੇਵਾਂ ਗੇਅਰ ਪੈ ਜਾਂਦਾ ਇਹਦਾ ਜੀ।
ਲਓ ਬਈ, ਚੈੱਕ ਕਰ ਲਓ ਬਈ ਕਾਰ, 7 ਗੇਅਰ। ਠੀਕ ਹੈ ਬਈ।
ਐਵਰੇਜ ਕਾਫੀ ਹੈ ਇਹਦੀ ਜੀ, 25 26 ਦੀ ਐਵਰੇਜ ਹੈ ਜੀ ਇਹਦੀ।
ਐਵਰੇਜ ਉਹ ਤਾਂ ਐਵਰੇਜ ਤਾਂ ਪਹਿਲਾਂ ਹੈਗੀ ਹੈ, ਐਵਰੇਜ ਬਹੁਤ ਹੈ ਕਾਰ ਦੀ, ਆਟੋਮੈਟਿਕ ਦੇ ਵਿੱਚ 25 ਪਲੱਸ ਐਵਰੇਜ।
ਹਾਂਜੀ, ਹਾਈਲੈਂਡ ਟੌਪ ਮਾਡਲ ਹੈ ਜੀ।
ਹੂੰ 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 ਪੈਸੇ?
ਪੈਸੇ ਮਿਲ ਜੂਗੀ ਕਾਰ ਲਾਸਟ ਜੀ 4.5 ਲੱਖ ਰੁਪਏ ਦੀ ਜੀ, ਆਟੋਮੈਟਿਕ ਜੀ।
4.50 ਚ 15 ਮਾਡਲ।
ਹਾਂਜੀ, ਥੋੜਾ ਬਹੁਤਾ ਰੇਟ ਕਰ ਲਏਂਗੇ ਤਾਣ ਹੋਰ ਜੀ।
ਲਓ ਜੀ, PV 22 number ਹੈ, ਫਸਟ ਓਨਰ ਹੈ ਤੇ ਕਾਰ ਵਧੀਆ, ਆਟੋਮੈਟਿਕ, 4,50,000 ਰੁਪਈਆਂ ਦੀ ਕਾਰ ਲੈ ਜਾਓ ਬਾਈ ਜਲਦੀ, ਕਾਰ ਸੋਹਣੀ ਕਾਰ ਹੈ।
ਹਾਂਜੀ, ਫਸਟ ਓਨਰ ਹੈ ਜੀ। ਹਾਂਜੀ, ਮਿਲਦੀ ਨਹੀਂ ਆਟੋਮੈਟਿਕ ਕਾਰ ਜੀ, ਡੀਜ਼ਲ ਛੋਟੀ ਸੈਡਾਨ ਵਾ।
ਹਾਂ, ਆ ਗਈ ਆਪਣੇ ਲਵੇ ਫੀਐਸਟਾ।
ਫਿਸਟਾ ਜੀ, ਇਹ ਵੀ ਗੱਡੀ ਸਾਫ਼ ਹੈ ਜੀ, 10 ਮਾਡਲ ਗੱਡੀ ਹੈ ਜੀ, ਪਾਸਿੰਗ ਹਲੇ ਪਈ ਹੈ ਜੀ।
ਹਾਂਜੀ।
ਕਰਾ ਕੇ ਲੈਣੀ ਕਰਾ ਕੇ ਲੈ ਲਿਓ ਜੀ, ਉਹ ਜਿਹਾ ਰੇਟ ਹੋ ਜਾਊਗਾ।
ਹਾਂ,
ਪਹਿਲਾਂ ਨਾ ਹੀ ਗੱਡੀ ਵਧੀਆ, ਫਰੰਟ ਸੀਸਾ ਵੀ ਨਾਲ ਹੈ, ਘੱਟ ਚੱਲੀ ਵੀ ਹੈ, 1,10,000 ਗੱਡੀ ਚੱਲੀ ਵੀ ਹੈ ਸਾਰੀ ਸਿਰਫ।
ਸਿਰਫ।
ਹਾਂਜੀ, ਟੌਪ ਮਾਡਲ ਹੈ, ਏਅਰ ਬੈਗ ਵਾਲਾ ਜੀ।
ਹਾਂਜੀ, ਪੈਸੇ?
ਹਾਂਜੀ, ਇਹ ਮਿਲ ਜੂਗੀ ਕਾਰ ਲਾਸਟ 1,55,000 ਕੀ। ਸਾਰੀ ਗੱਡੀ ਓਰੀਜਨਲ ਹੈ ਜੀ, ਸਾਰੀ ਗੱਡੀ ਸਾਫ ਸੁਥਰੀ ਓਰੀਜਨਲ, ਟਾਇਰ ਟੱਪਾ ਨਵਾਂ ਪਿਆ।
1.55 ਦੇ ਵਿੱਚ, 1.55 ਦੇ ਵਿੱਚ।
ਹਾਂਜੀ, ਫੁੱਲ ਇੰਸ਼ੋਰੈਂਸ ਪਈ ਹੈ ਜੀ।
ਹੂੰ ਹੂੰ ਲਓ ਜੀ, 1,55,000 ਦੀ ਕਾਰ ਮਿਲ ਜਾਣੀ ਬਈ।
ਹਾਂਜੀ, ਥੋੜਾ ਬਹੁਤਾ ਜੀ, ਇੰਨਾ ਇੰਨਾ ਆਪਣੇ ਪਹਿਲਾਂ ਹੀ ਰੇਟ ਜਾਇਜ਼ ਹੁੰਦੇ ਆ ਜੀ।
ਬਾਕੀ ਮੌਕੇ ਤੇ ਮਾੜਾ ਮੋਟਾ ਹੋਊ। ਠੀਕ ਹੈ ਜੀ।
ਗੱਡੀ ਸਾਫ਼ ਹੈ ਜੀ, ਰਬਿੰਗ ਵੀ ਨਹੀਂ ਕਰਵਾਈ ਵੀ, ਗੱਡੀ ਅੱਧੀ ਹੀ ਪਈ ਹੈ ਜੀ।
ਹਾਂ ਹਾਂ। ਲਓ ਜੀ, ਅਗਲੀ ਕਾਰ ਆ ਗਈ, ਆਪਾਂ ਕਹਦੇ ਵੀ ਸਭ ਦੀ ਹਰਮਨ ਪਿਆਰੀ ਕਾਰ ਰਹਿੰਦੀ ਹੈ ਇਹ, ਇਹਦਾ ਨਾਮ ਹੀ ਕਾਫੀ ਹੈ ਬ੍ਰਾਂਡ ਦਾ।
ਨਾਮ ਹੀ। ਹਾਂਜੀ, ਇਹਦੇ ਹਾਂ ਬਸ ਜੀ, ਬਿਲਕੁਲ ਬਿਲਕੁਲ।
ਕਿਹੜਾ ਮਾਡਲ ਹੈ? ਇਟਿਓਸ।
ਇਹ 13 ਮਾਡਲ ਹੈ ਜੀ, ਟੌਪ ਏਅਰ ਬੈਗਾਂ ਵਾਲਾ ਜੀ।
ਹਾਂਜੀ, ਪੈਸੇ?
ਹਾਂਜੀ, ਪੈਸੇ 3,30,000 ਦੀ ਲਾਸਟ ਮਿਲ ਜੂਗੀ ਜੀ, 30,000 ਦੀ।
3,30,000 ਰੁਪਏ ਦੇ।
ਹਾਂਜੀ, ਵਧੀਆ ਕਾਰ ਹੈ ਜੀ, ਇੰਜਨ ਗੇਅਰ ਕੀ, ਟਾਇਰ ਟੱਪਾ ਨਵਾਂ ਜੀ।
ਠੀਕ ਹੈ ਜੀ। ਲਓ ਜੀ ਬਈ, ਕਾਰ ਸੋਹਣੀ ਹੈ, ਕਲਰ ਬੜਾ ਪਿਆਰਾ ਕਾਰ ਦਾ ਬਈ, ਹਨਾ।
ਹਾਂਜੀ, ਹੈ ਵੀ ਟੌਪ ਮਾਡਲ ਵਾਲੀ ਹੈ ਜੀ।
ਸਹੀ ਗੱਲ ਹੈ ਵੀਰੇ, ਹਨਾ।
ਹਾਂਜੀ,
ਤੇ ਆ ਗਈ BMW X, ਕਿਹੜੀ ਹੈ?
ਇਹ 12 ਮਾਡਲ ਜੀ,
X1 ਹੈ ਇਹ?
X3।
X3।
ਹਾਂਜੀ, ਇਹ 12 ਜੀ, 12।
ਠੀਕ ਹੈ। ਕਿਹੜਾ ਮਾਡਲ? 13 12। ਹਾਂ ਹਾਂ। ਪੈਸੇ ਦੇ?
ਪੈਸੇ ਮਿਲ ਜੂਗੀ ਲਾਸਟ ਗੱਡੀ ਜੀ 6 ਲੱਖ ਰੁਪਏ ਦੀ ਜੀ।
6 ਲੱਖ ਰੁਪਏ ਦੇ ਵਿੱਚ 12 ਮਾਡਲ BMW car, Mohali ਦਾ ਨੰਬਰ, PB05 Punjab ਦਾ ਨੰਬਰ ਹੈ।
ਹਾਂਜੀ, ਪੰਜਾਬ ਦਾ ਪੰਜ ਆ ਜੀ।
6 ਲੱਖ ਰੁਪਈਆਂ ਦੇ ਵਿੱਚ ਕਾਰ ਮਿਲ ਜਾਣੀ ਤੁਹਾਨੂੰ ਬਾਈ। ਕਾਰ ਮਤਲਬ ਗੱਲ ਕਰਾਂ ਵੀ ਯਾਰ, ਜੇ ਕਿਸੇ ਨੇ ਪ੍ਰੀਮੀਅਮ ਕਾਰ ਲੈਣੀ ਆ, ਸਿਰਫ ਔਰ ਸਿਰਫ 6 ਲੱਖ ਰੁਪਈਆਂ 'ਚ।
ਵਧੀਆ ਲਗਜ਼ਰੀ ਸਾਰੇ, ਬਿਲਕੁਲ ਸਾਰੇ ਫੀਚਰ ਮਿਲ ਜਾਣੇ ਆ ਜੀ।
ਵਰਕਿੰਗ ਹੈ ਸਾਰਾ ਕੁਝ?
ਹਾਂਜੀ ਹਾਂ, ਸਭ ਕੁਝ ਵਧੀਆ ਕਾਰ ਹੈ ਜੀ।
ਲਓ ਜੀ, ਤੇ ਆ ਆ ਗਈ ਡਸਟਰ ਆਪਣੇ ਲਵੇ ਬਾਈ। ਕਿਹੜਾ ਮਾਡਲ ਹੈ?
ਇਹ ਵੀਰੇ 15 ਮਾਡਲ ਹੈ ਜੀ।
15 ਮਾਡਲ ਹੈ, ਠੀਕ ਹੈ ਜੀ।
ਹਾਂਜੀ,
ਇਹ ਕਿੰਨੇ ਪੈਸਿਆਂ ਦੀ?
ਇਹ ਵੀ ਮਿਲ ਜੂਗੀ ਲਾਸਟ ਗੱਡੀ 15 ਮਾਡਲ ਹੈ, ਪੰਜਾਬ ਨੰਬਰ ਹੈ ਜੀ, 3,40,000 ਕੀ ਮਿਲ ਜੂਗੀ।
ਹਾਂ, 340 ਦੇ ਵਿੱਚ।
ਹਾਂਜੀ, ਲਾਸਟ ਜੀ।
15 ਮਾਡਲ 340 ਦੇ ਵਿੱਚ ਕਾਰ ਮਿਲ ਜਾਣੀ ਹੈ ਬਾਈ, ਹਨਾ? ਪੇਂਟ ਸ਼ੇਡ ਹੈਗੀ ਥੋੜੀ ਮੋਟੀ ਇਹ।
ਵਧੀਆ ਪੇਂਟ ਸ਼ੇਂਟ ਹੈਗੀ ਆ ਜੀ, ਗਾਹਕ ਹੋਇਆ ਜੀ, ਪੇਂਟ ਸ਼ੇਂਟ ਹੈਗੀ ਹੈ ਜੀ।
ਹਾਂ, ਸਹੀ ਗੱਲ ਹੈ।
ਹਾਂਜੀ,
ਤੇ ਬਾਈ ਚੈੱਕ ਕਰ ਲਓ ਕਾਰ। ਆ ਗਈ ਵਰਨਾ ਆਪਣੇ ਲਵੇ, ਆਟੋਮੈਟਿਕ ਹੈ ਵੀਰੇ ਆਪਣੇ ਲਵੇ।
ਆਟੋਮੈਟਿਕ 15 ਮਾਡਲ ਹੈ ਜੀ।
ਠੀਕ ਹੈ, ਤੇ ਕਿੰਨੇ ਦੀ ਕਾਰ ਹੈ ਹੁਣ?
ਹਾਂਜੀ, ਵਧੀਆ। ਇਹ ਮਿਲ ਜੂਗੀ ਵੀਰੇ 5.5 ਲੱਖ ਰੁਪਏ ਦੀ।
5,50,000 ਚ ਆਟੋਮੈਟਿਕ।
50,000 ਕੀ।
ਠੀਕ ਹੈ ਜੀ।
ਹਾਂਜੀ, ਆਟੋਮੈਟਿਕ ਕਾਰ ਹੈ ਜੀ।
ਤੇ ਨੰਬਰ ਕਿੱਥੇ ਦਾ?
ਨੰਬਰ ਚੰਡੀਗੜ੍ਹ ਦਾ ਜੀ। ਹਾਂਜੀ,
ਚੰਡੀਗੜ੍ਹ ਨੰਬਰ ਦੀ ਕਾਰ ਹੈ ਬਾਈ, ਅਲਾਏ ਲੂਏ ਐਨ ਓਕੇ ਹੈ ਬਾਈ, ਨਵੀਂ ਸ਼ੇਪ ਆ।
ਨਵੀਂ ਸ਼ੇਪ ਵਾਲੀ ਹੈ ਜੀ, 15 ਮਾ। ਹਾਂਜੀ, ਵਧੀਆ ਕਾਰ ਜੀ।
ਹੂੰ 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 ਠੀਕ ਹੈ ਜੀ। ਲਓ ਜੀ ਬਾਈ, ਆਉਣਾ ਫੇਰ ਦੁਬਾਰਾ ਤਾਂ ਤੁਹਾਨੂੰ ਟਰਾਈ ਸਿਟੀ ਕਾਰਸ ਮੋਹਾਲੀ ਬਾਈ, ਹਨਾ, ਸੈਕਟਰ 77 ਦੇ ਵਿੱਚ ਤੁਸੀਂ ਆਉਣਾ ਆ।
ਸਿਟੀ ਕਰ ਮੋਹਾਲੀ।
ਤੇ ਆ ਗਈ ਇੱਕ ਡਸਟਰ ਹੋਰ ਆਪਣੇ ਲਈ ਬਾਈ। ਇਹ ਕਿਹੜਾ ਮਾਡਲ ਹੈ ਵੀਰੇ?
ਇਹ ਵੀਰੇ 13 ਮਾਡਲ ਹੈ ਜੀ।
13 ਮਾਡਲ।
ਹਾਂਜੀ, ਡਸਟਰਾਂ 2 3 4 ਖੜੀਆਂ ਜੀ, ਡਸਟਰਾਂ ਵਾਧੂ ਆ ਜੀ।
ਹਾਂ ਹਾਂ, ਠੀਕ ਹੈ ਜੀ।
ਹਾਂਜੀ, ਹੋਰ ਆਣੀਆਂ ਦੋ ਜੀ।
ਕਿੰਨੇ ਪੈਸੇ ਦੀ ਕਾਰ?
ਇਹ ਵੀ ਮਿਲ ਜਾਏਗੀ ਲਾਸਟ 2,80,000 ਕੀ, 13 ਮਾਡਲ ਜੀ।
2,80,000 ਚ।
80,000 ਕੀ।
ਲਓ ਜੀ ਬਾਈ, 280 ਦੇ ਵਿੱਚ 13 ਮਾਡਲ ਕਾਰ, ਕੰਡੀਸ਼ਨ ਚੈੱਕ ਕਰ ਲਓ, ਵੱਡੀ ਕਾਰ ਹੈ।
ਵਧੀਆ। ਹਾਂਜੀ,
ਇਹਦੀ ਬੂਟ ਸਪੇਸ ਬਹੁਤ ਵਧੀਆ ਮਿਲਦੀ ਹੈ ਤੁਹਾਨੂੰ, ਅਗਰ ਕਿਸੇ ਨੇ ਕਾਰ ਲੈ ਜਾਣੀ ਹੈ ਇਹ, ਠੀਕ ਆ, ਇਹ ਕਾਰ ਲਿਜਾ ਸਕਦੇ ਹੋ ਤੁਸੀਂ। ਤੇ ਆ ਆ ਗਈ XUV 500 ਬਾਈ। ਇਹਦੇ
500 ਦੀ W8, ਵਧੀਆ ਕਾਰ ਹੈ ਜੀ ਗੱਡੀ, ਸਾਰੀ ਜਿਹਨਾਂ ਨਾਲ ਸਾਫ ਸੁਥਰੀ ਕਾਰ ਹੈ ਜੀ।
ਠੀਕ ਹੈ, ਠੀਕ ਹੈ ਵੀਰੇ।
ਹਾਂਜੀ, ਇੰਜਣ ਗੇਅਰ ਕੀ ਵਧੀਆ ਗੱਡੀ ਜੀ, ਇੰਜਣ ਗੇਅਰ ਦੀ ਗਾਰੰਟੀ ਹੈ ਪੂਰੀ, ਵਧੀਆ ਜੀ।
ਹਾਂਜੀ ਹਾਂ, ਅੰਦਰੋਂ ਦਿਖਾ ਦਈਏ ਇੱਕ ਵਾਰ ਕਾਰ।
ਸਾਰੇ ਫਿਊਚਰ ਚੱਲਦੇ ਗੱਡੀ ਕੇ ਜੀ।
ਹੂੰ ਹੂੰ ਲਓ ਜੀ ਬਾਈ, ਸਾਰੇ ਫੀਚਰ ਵਰਕਿੰਗ ਜਾਂ ਜੇ ਕੋਈ ਉੱਚੀ ਕਾਰ ਲੈਣਾ ਚਾਹੁੰਦਾ ਜਾਇਜ਼ ਰੇਟ ਦੇ ਵਿੱਚ ਵੀ, ਉਹ ਰੇਟ ਤੁਹਾਨੂੰ ਕਾਰ ਮਿਲ ਜੇ ਬਈ, ਜਿਹੜੇ ਰੇਟ ਦੇ ਵਿੱਚ ਵੀ ਗੱਲ ਕਰਾਂ ਵੀ ਸਵਿਫਟ ਮਿਲਦੀ ਹੈ, ਉਹ ਵੀ 7 ਸੀਟਰ, ਇਹ ਕਾਰ ਤੁਸੀਂ ਲਿਜਾ ਸਕਦੇ ਹੋਗੇ।
ਹਾਂਜੀ, ਜਾਇਜ਼ ਰੇਟ ਮਾ। ਹਾਂਜੀ,
ਮਾਡਲ 2000 ਕਿੰਨੀ ਹੈ ਵੀਰੇ?
11 ਰਜਿਸਟਰ 12 ਜੀ, 12 ਜੀ।
11/12। ਪਾਸਿੰਗ ਹੈਗੀ ਹਾਲੇ ਨਾ?
ਪਾਸਿੰਗ ਪਈ ਹੈ ਹਲੇ ਤਾਂ ਜੀ।
ਪਾਸਿੰਗ ਹੈਗੀ ਆ। ਤੇ ਕਿੰਨੇ ਦੀ ਕਾਰ ਦਵਾਂਗੇ ਆਪਾਂ?
ਹਾਂਜੀ, ਟਾਇਰ ਟੱਪਾ ਨਵਾਂ ਪਿਆ, ਡਨਲਪ ਕੇ ਟਾਇਰ ਹੈ ਚਾਰੇ, ਵਧੀਆ ਕਾਰ ਹੈ ਜੀ।
ਹਾਂ ਹਾਂ,
ਇਹ ਦੇ ਦੇ ਕਾਰ ਜੀ ਆਪਾਂ ਜੀ ਲਾਸਟ ਜੀ 2,95,000 ਕੀ। ਪਰ ਕਿਤੇ ਨਹੀਂ ਮਿਲਦੀ 295 ਕੀ, W8 ਕਾਰ ਹੈ ਜੀ, ਟੌਪ ਮਾਡਲ ਹੈ ਜੀ, ਸਾਰੇ ਫਿਊਚਰ ਚੱਲਦੇ ਆ ਜੀ, ਤੇ ਘੱਟ ਨਹੀਂ ਹੋਣੀ 295 ਦੀ ਲਾਸਟ ਰੇਟ ਹੈ ਜੀ।
295 ਦੇ ਵਿੱਚ। ਹੂੰ ਹੂੰ 2,95,000 ਚ।
ਹਾਂਜੀ,
7 ਸੀਟਰ ਕਾਰ XUV 500 W8 2,95,000 ਰੁਪਈਆਂ ਦੀ, ਲੋਕਲ ਨੰਬਰ ਦੀ ਕਾਰ ਬਈ।
95, ਚੰਡੀਗੜ੍ਹ ਦਾ ਨੰਬਰ ਹੈ ਜੀ। ਹਾਂਜੀ,
ਆ ਆ ਗਈ ਫੋਰਚੂਨਰ ਆਪਣੇ ਲਵੇ। ਇਹ ਕਿਹੜਾ ਮਾਡਲ ਹੈਗੀ?
ਇਹ ਵੀਰੇ ਆ ਗਈ 10 ਮਾਡਲ।
10 ਮਾਡਲ।
ਹਾਂਜੀ, ਪਾਸਿੰਗ ਵਾਲੀ ਪਈ ਹੈ ਇਹਦੀ ਜੀ।
ਪਾਸਿੰਗ ਹੈਗੀ ਇਹਦੀ? ਪੈਸੇ ਕਿੰਨੇ?
ਇਹ ਮਿਲ ਜੀ 5.5 ਲੱਖ ਰੁਪਏ ਜੀ।
5.5 ਲੱਖ ਰੁਪਈਆਂ ਦੀ।
ਹਾਂਜੀ, 10 ਮਾਡਲ।
5.5 ਲੱਖ ਰੁਪਈਆਂ ਦੇ ਵਿੱਚ ਫੋਰਚੂਨਰ ਕਾਰ ਬਈ, ਪਾਸਿੰਗ ਹੈਗੀ ਹੈ ਕਾਰ ਦੀ, ਲੋਕਲ ਨੰਬਰ ਦੀ ਕਾਰ ਆ, ਨਾਲੇ ਮੋਹਾਲੀ ਦਾ, ਚੰਡੀਗੜ੍ਹ ਦਾ ਬਈ।
ਹਾਂਜੀ, ਚੰਡੀਗੜ੍ਹ ਦਾ ਜੀ। ਹਾਂਜੀ,
ਠੀਕ ਹੈ ਵੀਰੇ। ਤੇ ਬਈ ਅਗਲੀ ਕਾਰ ਆ ਗਈ ਆਪਣੇ ਲਵੇ, ਆ ਕਿਹੜੀ ਕਾਰ ਹੈ ਵੀਰੇ?
Honda Civic automatic ਜੀ।
Civic automatic.
ਹਾਂਜੀ,
ਲੈ ਵੀ ਬਾਈ, ਇਹ ਅਸਲ 'ਚ ਇਹ ਕਾਰ ਦਾ ਰੁਤਬਾ ਹੀ ਹੋਰ ਸੀ ਬਾਈ ਜਦੋਂ ਦੀ ਹੈਗੀ ਸੀ ਇਹ।
ਬਿਲਕੁਲ ਬਿਲਕੁਲ, ਇਹ ਕਾਰਾਂ ਚਲਾਣੇ ਦਾ ਵੀ ਲੱਗੇ ਵੱਖਰੇ ਹੀ ਅਸਾ ਹੈ ਜੀ।
ਸਹੀ ਗੱਲ ਆ ਬਾਈ।
ਹਾਂਜੀ,
ਤੇ ਇਹ ਕਾਰ ਤੁਸੀਂ ਲੈ ਸਕਦੇ ਹੋ। ਮਾਡਲ ਕਿਹੜਾ ਵੀਰੇ?
ਇਹ ਮਾਡਲ 11 ਜੀ।
11 ਮਾਡਲ।
ਹਾਂਜੀ, ਆਟੋਮੈਟਿਕ ਹੈ, ਲਾਸਟ ਕਾਰ ਹੈ, ਲਾਸਟ ਰੇਟ ਹੈ, ਉਹਤੇ ਘਟਦਾ ਵੀਰੇ, ਜਿਹੜੇ ਲਾਸਟ ਰੇਟ ਬੋਲੇ ਹੁੰਦੇ ਉਹਦੇ ਘਟਦਾ ਨਹੀਂ, ਉਹੀ ਸੋਚ ਕੇ ਆਇਆ ਕਰੋ ਜੀ।
ਕਿੰਨੇ ਪੈਸਿਆਂ ਦੀ ਕਾਰ ਹੈ? ਹਾਂ,
1,85,000 ਕੀ ਲਾਸਟ ਮਿਲ ਜੂਗੀ ਜੀ।
1.85 ਦੇ ਵਿੱਚ ਬਾਈ। ਠੀਕ ਹੈ ਜੀ।
ਹਾਂਜੀ, ਇਹ 10 ਮਾਡਲ ਹੈ ਜੀ।
ਆਹ ਵਰਨਾ ਮਾਡਲ। ਠੀਕ ਹੈ ਜੀ। ਇਹਦੇ ਪੈਸੇ?
ਇਹ ਮਿਲ ਜੇਗੀ 1,95,000 ਕੀ, 90 ਕੀ ਮਿਲ ਜੇਗੀ ਲਾਸਟ ਜੀ, ਪੰਜਾਬ ਨੰਬਰ ਹੈ ਜੀ।
1.90 ਦੇ ਵਿੱਚ ਬਾਈ। ਠੀਕ ਹੈ ਜੀ।
ਹਾਂਜੀ, ਲਾਸਟ ਜੀ।
ਤੇ ਆਹ ਆ ਗਈ, ਇਹਦਾ ਰੇਟ ਸੁਣਿਓ ਬਈ ਤੁਸੀਂ ਬਈ, ਹਨਾ ਵੀ ਗੱਲ ਕਰਾਂ ਵੀ ਬਹੁਤ ਘੱਟ ਰੇਟ ਦੇ ਵਿੱਚ ਉੱਚਾ ਮਾਡਲ ਕਾਰ।
ਉੱਚਾ 18 ਮਾਡਲ ਜੀ।
ਹਾਂਜੀ।
ਹਾਂਜੀ, ਪੰਜਾਬ ਨੰਬਰ ਹੈ ਜੀ।
ਪੈਸੇ?
1,40,000।
1,40,000। ਇਹ ਡਾਊਨ ਪੇਮੈਂਟ ਨਹੀਂ, ਇਹ ਪੂਰੀ ਫੁੱਲ ਐਂਡ ਫਾਈਨਲ ਰੇਟ ਹੈ ਬਾਈ, ਹਨਾ।
ਹਾਂ, ਗੱਡੀ ਹੈ, ਬਿਲਕੁਲ ਬਿਲਕੁਲ ਜੀ।
ਠੀਕ ਹੈ ਜੀ। ਤੇ ਆਹ ਆ ਗਈ ਆਪਣੀ।
ਆ ਜੀ K10 ਜੀ, 11 ਮਾਡਲ ਜੀ।
ਹਾਂਜੀ।
ਹਾਂਜੀ, 1,80,000 ਕੀ ਜੀ।
ਇਹਦੇ ਪੈਸੇ? 1,80,000।
80,000 ਕੀ ਜੀ।
ਠੀਕ ਹੈ ਵੀਰੇ।
ਹਾਂਜੀ,
ਤੇ ਆਹ ਆ ਗਈ ਸਵਿਫਟ ਬਈ, ਮਾਰਕੀਟ ਤੇ ਲੱਭਿਆ ਨਹੀਂ ਲੱਭਦੀ ਹੈਗੀ, ਪੁਰਾਣੀ ਸ਼ੇਪ, ਘੱਟ ਬਜਟ ਵਾਲੀ ਕਾਰ ਇਹ ਵੀਰੇ।
ਇਹ ਪੈਟਰੋਲ 10 ਮਾਡਲ ਹੈ ਜੀ, 2 ਲੱਖ ਰੁਪਏ ਦੀ ਜੀ।
ਪੂਰੇ ਪੂਰੇ 2 ਲੱਖ ਰੁਪਈਆਂ ਦੀ।
ਹਾਂਜੀ,
ਇਹ ਲੈ ਜਾਓ ਬਈ ਜੇ ਕਿਸੇ ਨੇ ਕਾਰ ਲੈ ਜਾਣੀ ਹੈ ਬਈ, ਹਨਾ।
ਬਿਲਕੁਲ ਜੀ, ਵਧੀਆ ਕਾਰ ਹੈ ਜੀ ਪੈਟਰੋਲ ਦੀ ਜੀ।
ਚੰਗੀ ਕਾਰ ਹੈ। ਤੇ ਆਹ?
ਇਹ ਆ ਗਈ 18 ਜੀ, ਰਜਿਸਟਰ 19 ਜੀ।
ਹਾਂਜੀ। ਠੀਕ ਹੈ।
ਹਾਂਜੀ, 18/19 ਜੀ, ਇਹ 4.5 ਲੱਖ ਜੀ।
ਕਿੰਨੇ ਪੈਸੇ? 4.5 ਲੱਖ ਰੁਪਈਆਂ ਦੀ ਬਈ।
ਹਾਂਜੀ, ਵਧੀਆ ਜੀ।
ਤੇ ਬਈ ਹੈ ਨਾ ਚੀਜ਼ ਬਈ, ਪੂਰੀ ਵਧੀਆ ਕਾਰ ਹੈ।
ਹਾਂਜੀ,
ਇਹ ਕਾਰ ਲਿਜਾ ਸਕਦੇ ਹੋ, ਉੱਚਾ ਮਾਡਲ, ਰੇਟ ਘੱਟ।
ਹਾਈ ਲਾਈਨ ਹੈ ਜੀ, ਟੌਪ ਮਾਡਲ ਜੀ।
ਠੀਕ ਹੈ।
ਹਾਂਜੀ, ਆਹ ਆ ਗਈ 12 ਜੀ।
ਤੇ ਆਹ 12 ਮਾਡਲ i20, ਕਿੰਨੇ ਪੈਸੇ ਦੀ ਹੈ?
ਹਾਂਜੀ, ਇਹ 2,35,000 ਕੀ ਜੀ।
2.35 ਦੇ ਵਿੱਚ।
ਹਾਂਜੀ,
ਲੈ ਬਾਈ, ਇਹ ਸੀਗਾ ਬਾਈ ਅੱਜ ਦੀਆਂ ਕਾਰਾਂ। ਕਿਸੇ ਨੇ ਵੀ ਕੋਈ ਕਾਰ ਹੁਣ ਲੈਣੀ ਹੈਗੀ, ਸਕਰੀਨਸ਼ਾਟ ਭੇਜ ਕੇ ਬਾਈ ਉਹਨਾਂ ਨੂੰ, ਹਨਾ, ਜੇ ਫੁੱਲ ਫੋਟੋ ਮੰਗਵਾਉਣੀ ਫੁੱਲ ਫੋਟੋ ਮੰਗਾ ਲਓ। ਆਉਣਾ ਤੁਹਾਨੂੰ ਦੁਬਾਰਾ ਦੱਸਾਂ, TRI CITY cars Mohali, sector 77 ਬਾਈ। ਸਤਿ ਸ਼੍ਰੀ ਅਕਾਲ ਜੀ ਵੀਰੇ।
ਸਤਿ ਸ਼੍ਰੀ ਅਕਾਲ।